ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਪੰਥ ਅਕਾਲੀ ਤਰਨਾ ਦਲ ਮਿਸਲਬਾਬਾਮਾਨਸਿੰਘ ਜੀ ਵੱਲੋਂ ਸੱਚਖੰਡ ਵਾਸੀ ਬਾਬਾ ਜਗਤਾਰ ਸਿੰਘ ਜੀ ਸੋਢੀ, ਸੱਚਖੰਡ ਬਾਬਾ ਦਾਰਾ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਜੋ ਮਿਤੀ ਦੋ ਸੱਤ ਵੀਹ ਸੌ ਪੱਚੀ ਦਿਨ ਬੁੱਧਵਾਰ ਨੂੰ ਮਜੀਠਾ ਰੋਡ ਬਾਈਪਾਸ ਵਿਖੇ ਮਨਾਇਆ ਜਾ ਰਿਹਾ ਹੈ। ਆਓ ਅਸੀਂ ਅੰਦਰ ਲੈ ਕੇ ਚੱਲਦੇ ਹਾਂ।
ਆਪਣੇ ਸਿਰ ਦੀ ਚੁੰਨੀ ਦੇ ਦੋ ਟੁਕੜੇ ਕੀਤੇ ਹੈ। ਇੱਕ ਦੇ ਨਾਲ ਆਪਣਾ ਸਿਰ ਢੱਕ ਲਿਆ ਹੈ, ਇੱਕ ਨੂੰ ਆਪਣੇ ਮੰਡੀ ਦੇ ਉੱਤੇ ਵਿਛਾ ਦਿੱਤਾ ਹੈ। ਕਹਿੰਦੇ ਨਾਲ ਭੋਜਨ ਤਿਆਰ ਕਰਦੀ ਹੈ, ਨਾਲ ਹੀ ਕਹਿਣ ਲੱਗੇ, ਧੀਏ, ਜਦੋਂ ਕੱਲ੍ਹ ਤੁਸੀਂ
ਦੂਜਾ ਸਤਿਕਾਰ ਸੀਸ ਦਾ, ਤੀਜਾ ਜੋਰ ਸੀ, ਜੋਰ ਸੀ ਨੀਂਦ ਵੇ।
ਹੋਏਗੀ। ਸਤਿਗੁਰੂ ਤੋਂ ਆਗਿਆ ਲੈ ਕੇ ਫਿਰ ਅਗਲੀ ਜਿਹੜੀ ਰਸਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਨਾਨਕ ਧੀਏ, ਜਦੋਂ ਤੁਸੀਂ ਦਿਨੇ ਅਰਦਾਸ ਕਰਨ ਵਾਸਤੇ ਬੇਨਤੀ ਕੀਤੀ ਸੀ, ਸੱਦਾ ਪੱਤਰ ਪ੍ਰਸ਼ਾਦੇ ਦਾ ਦਿੱਤਾ ਸੀ, ਉਸ ਵੇਲੇ ਤਿੰਨ ਜਾਣੇ ਸੀ, ਸਾਡਾ ਛੋਟਾ ਜਿਹਾ ਲਾਲਾ ਕਿੱਥੇ ਗਿਆ? ਗਿਆ ਤੇ ਉਸ ਵੇਲੇ ਜਗਤੇ ਦੀ ਘਰ ਵਾਲੀ ਕਹਿਣ ਲੱਗੀ, ਮਹਾਰਾਜ, ਉਹ ਹਾਣੀਆਂ ਦੇ ਨਾਲ ਖੇਡਣ ਵਾਸਤੇ ਬਾਹਰ ਗਿਆ ਹੋਇਆ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਘਰ ਵਾਲੀ ਕਹਿਣ ਲੱਗੀ, ਮਹਾਰਾਜ, ਉਹ ਹਾਣੀਆਂ ਦੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਾਂ ਹਰ ਸਾਲ ਦੀ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਦਾਰਾ ਸਿੰਘ, ਸਿੰਘ ਸਾਹਿਬ ਜਥੇਦਾਰ ਬਾਬਾ ਜਗਤਾਰ ਸਿੰਘ ਦੀ ਸਾਲਾਨਾ ਜੋੜ ਮੇਲੇ ਦੇ ਸੰਬੰਧ 'ਚ ਹਰ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਆ। ਅੱਜ ਬਹੁਤ ਹੀ ਮ, ਵ- ਬਹੁਤ ਹੀ ਵਧੀਆ ਸੁਭਾਗਾ ਸਮਾਂ ਹੈ। ਇਸ ਦੇ ਵਿੱਚ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਇੱਕ ਧੀ ਨੂੰ ਆਪਾਂ ਆਨੰਦ ਕਾਰਜ ਵੀ ਉਹਦੇ ਕਰਦੇ ਪਏ ਆ। ਮਹਾਰਾਜ ਨੇ ਬਖਸ਼ਿਸ਼ ਕੀਤੀ ਬਹੁਤ ਵੱਡੀ। ਇਸ ਕਰਕੇ ਸਾਰੀ ਸੰਗਤਾਂ ਨੂੰ ਜੀ ਆਇਆਂ ਨੂੰ, ਧੰਨਵਾਦ। ਗੁਰੂ ਮਹਾਰਾਜ ਹਰ ਸੰਗਤ ਦੀ ਸ਼ਰਧਾ ਮਨੋਕਾਮਨਾ ਪੂਰੀ ਕਰਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਮਹਾਰਾਜ ਜੀ, ਇੱਕ ਬੇਨਤੀ ਆ, ਸਭ ਤੋਂ ਵੱਡਾ ਗੁਰੂ ਸਾਹਿਬ ਦੀ ਜਿਹੜੀ ਲਾਡਲੀ ਫੌਜ ਵੱਲੋਂ ਆਪਾਂ ਦੇਖਿਆ ਉਦੋਂ ਸਾਡੀ ਪੋਸਟ ਪਈ ਸੀ ਵੀ ਜਿਹੜੀ ਲੜਕੀਆਂ ਦੇ ਜਿਹੜੀ ਆ ਇੱਥੇ ਕਾਰਜ ਆਨੰਦ ਕੀਤੇ ਜਾਂਦੇ ਗੁਰੂ ਸਾਹਿਬ ਵੱਲੋਂ, ਇਹ ਕਿੰਨੇ ਆਨੰਦ ਕਾਰਜ ਕਰਵਾ ਚੁੱਕੇ ਜੀ ਆਪਣਾ ਪੰਥ ਵੱਲੋਂ?
ਹਾਂਜੀ ਵਾਹਿਗੁਰੂ ਜੀ, ਇਹ ਪਹਿਲਾ ਉਪਰਾਲਾ ਹੈ ਸਾਡਾ। ਅਸੀਂ ਨੇ ਬੇਨਤੀ ਕੀਤੀ ਸਾਧ ਸੰਗਤ ਨੂੰ ਵੀ ਅਸੀਂ ਪੰਜ ਕਰਾਂਗੇ, ਪਰ ਗੁਰੂ ਮਹਾਰਾਜ ਨੇ ਬਖਸ਼ਿਸ਼ ਸਵਾ ਲੱਖ ਦੀ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਆਪਾਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਧੀਆਂ ਦੇ ਆਨੰਦ ਕਾਰਜ ਕਰਾਂਗੇ।
ਤੇ ਬਾਬਾ ਜੀ, ਇੱਕ ਜਿਹੜੀ ਬਰਸੀ ਹੈ ਮਨਾਈ ਜਾਂਦੀ ਹੈ, ਕਿੰਨਾ ਚਿਰ ਸਾਲਾਨਾ ਮਨਾਈ ਜਾ ਰਹੀ ਹੈ?
ਹਾਂਜੀ, ਇਹ ਜੀ ਵਾਹਿਗੁਰੂ ਦੀ ਕਿਰਪਾ ਨਾਲ ਜੀ ਇੱਕੀ ਸਾਲ ਹੋ ਗਏ ਸਾਡੇ ਬਾਬਾ ਜੀ ਨੂੰ ਪੂਰੇ ਹੋਇਆਂ ਨੂੰ ਤੇ ਬਾਬਾ ਜਥੇਦਾਰ ਬਾਬਾ ਜਗਤਾਰ ਸਿੰਘ ਸੱਚਖੰਡ ਗਿਆ ਨੂੰ, ਤੇ ਉਹਨਾਂ ਤੋਂ ਪਹਿਲਾਂ ਜਥੇਦਾਰ ਬਾਬਾ ਦਾਰਾ ਸਿੰਘ ਜੀ, ਉਹਨਾਂ ਦੇ ਤਕਰੀਬਨ ਚੁਤਾਲੀ ਪੰਤਾਲੀਵੀਂ ਬਰਸੀ ਵੀ ਉਹਨਾਂ ਦੀ ਬਰਸੀ।
ਜਿਹੜਾ ਹੈੱਡਕੁਆਟਰ ਹੈ ਜੀ, ਇਹ ਕਿੱਥੇ ਆਪਣਾ ਛਾਉਣੀ ਦਾ ਆਪਣਾ ਨਿਹੰਗ ਸਿੰਘ?
ਇਹ ਜੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਛਾਉਣੀ ਨਿਹੰਗ ਸਿੰਘ, ਮਜੀਠਾ ਰੋਡ ਚੌਂਕ ਬਾਈਪਾਸ, ਅੰਮ੍ਰਿਤਸਰ ਹੈ ਜੀ।
ਜਿਹੜੇ ਆਪਣੇ ਪੂਜਣਯੋਗ ਮਹਾਨ ਸ਼ਖਸੀਅਤ ਬਾਬਾ ਮਾਨ ਸਿੰਘ ਜੀ ਜਿਹੜਾ ਮਿਸਲ ਆ, ਉਹਨਾਂ ਬਾਰੇ ਤੁਸੀਂ ਥੋੜਾ ਵਿਸਤਾਰ।
ਹਾਂਜੀ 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 ਅਮ, ਜ- ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਜੋ ਕਿ ਗੁਰੂ ਦਸਮ ਪਾਤਸ਼ਾਹ ਨੂੰ ਚੌਰ ਕਰਦੇ ਸਨ, ਉਹਨਾਂ ਦੀ ਮਿਸਲ ਹੈ ਜੀ ਆਪਣੇ ਕੋਲ। ਉਹ ਤਰਨਾ ਦਲ ਦੇ ਪਹਿਲੇ ਮੁਖੀ ਹੋਏ ਨੇ। ਉਹਨਾਂ ਤੋਂ ਬਾਅਦ ਬਾਬਾ ਦਾਰਾ ਸਿੰਘ ਜੀ, ਉਹਨਾਂ ਤੋਂ ਬਾਅਦ ਜਥੇਦਾਰ ਬਾਬਾ ਜਗਤਾਰ ਸਿੰਘ ਜੀ, ਉਹਨਾਂ ਤੋਂ ਬਾਅਦ ਦਾਸ ਸੇਵਾ ਨਿਭਾ ਰਿਹਾ।
ਤੇ ਅੱਗੇ ਜਿਹੜੇ ਆਪਾਂ ਉਪਰਾਲੇ ਕੀਤੇ ਆ, ਸਾਨੂੰ ਗੁਰੂ ਸਾਹਿਬ ਨੇ ਕਿਹਾ ਵੀ ਗਰੀਬ ਗੁਰਬੇ ਦੀ ਰੱਖਿਆ ਕਰਨੀ, ਤੇ ਉਹ ਜਿਹੜੇ ਇੱਕ ਪਰਮਾਤਮਾ ਦੀ ਇੱਕ ਬਖਸ਼ਿਸ਼ ਕੀਤੀ ਹੈ ਦਸਵੇਂ ਪਾਤਸ਼ਾਹ ਦੀ ਬਾਰੇ ਕੀ ਕਹਿਣਾ? ਗਰੀਬ ਗੁਰਬੇ ਦੀ ਰੱਖਿਆ ਕਰਨੀ ਆਪਣਾ ਫਰਜ਼ ਆ, ਇਹਦੇ ਬਾਰੇ।
ਹਾਂਜੀ ਹਾਂਜੀ ਉਹ ਤੇ ਜੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਗੁਰੂ ਦਸਮ ਪਾਤਸ਼ਾਹ ਨੇ ਕਿਹਾ ਗਰੀਬ ਗੁਰਬੇ ਦੀ ਰੱਖਿਆ ਕਰਨੀ। ਰੱਖਿਆ ਦਾ ਮਤਲਬ ਇਹ ਹੁੰਦਾ ਕਿ ਅ, ਆਪਾਂ ਜਿੱਥੇ ਨਿਆਂ ਨਿਆਂ ਦੇ ਬਰਖਲਾਫ ਲੜੀਏ, ਜੇ ਕਿਸੇ ਦਾ ਗਰੀਬ ਦਾ ਕੋਈ ਵਿਗੜਦਾ ਪਿਆ ਉਹਨੂੰ ਸਵਾਰੀਏ ਜਾ ਕੇ, ਜਿੱਥੇ ਸਾਡੀ ਲੋੜ ਆ, ਫੌਜਾਂ ਦੀ ਲੋੜ ਹੈ ਜਿੱਥੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਲਵੀਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਤੋਂ। ਮਹਾਰਾਜ, ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਥੇਦਾਰ ਬਾਬਾ ਜਸਬੀਰ ਸਿੰਘ ਜੀ, ਇਹਨਾਂ ਦੀ ਹਰ ਤਰ੍ਹਾਂ ਦੀ ਤਰ੍ਹਾਂ ਇੱਕੀ ਸਾਲਵੀਂ ਬਰਸੀ ਮਨਾਈ ਗਈ। ਇਹਨਾਂ ਨੂੰ ਬਹੁਤ ਧੰਨਵਾਦ ਇਹਨਾਂ ਦਾ। ਮਹਾਰਾਜ ਇਹਨਾਂ ਦੀ ਖੁਸ਼ੀ ਦੇ ਨਾਲ ਇੱਥੇ ਆਨੰਦ ਕਾਰਜ ਕੀਤੇ ਗਏ ਨੇ। ਮਹਾਰਾਜ ਇਹਨਾਂ ਨੂੰ ਹੋਰ ਗਾੜੀ ਤਰੱਕੀ ਦੇਵੇ ਤੇ ਇਹਨਾਂ ਦੀ ਫੌਜ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ।